ਹਾਈ ਰੋਲ ਹੈ।
ਡੱਲੇਵਾਲ ਸਾਹਿਬ, ਕਿੱਦਾਂ ਦੇਖਦੇ ਹੋ, ਬਾਰਡਰ ਹਾਲੇ ਤੱਕ ਖੁੱਲੇ ਨਹੀਂ, ਜਦਕਿ ਸੁਪਰੀਮ ਕੋਰਟ ਦਾ ਵੀ ਆਰਡਰ ਆਇਆ ਕਿ ਖੋਲਣਗੇ।
ਨਾਲ ਕਰਨਾ। ਥੋੜਾ ਪਿੱਛੇ ਹੋਏ ਸੁਣ।
ਕਿੱਦਾਂ ਦੇਖਦੇ ਹੋ ਇਹਨੂੰ, ਕਾਰਨ ਕੀ ਮੰਨਦੇ ਹੋ?
ਦੇਖੋ, ਹਰਿਆਣਾ ਗਵਰਨਮੈਂਟ ਦੀ ਨੀਅਤ ਸਪਸ਼ਟ ਨਜ਼ਰ ਆਉਂਦੀ ਹੈ।
ਥੋੜੀ ਆਈਡੀ ਉੱਪਰ ਕਰੀ। ਬਸ, ਉਹ ਹੋ ਥੱਲੇ।
ਪਹਿਲਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਆਦੇਸ਼ ਦਿੱਤੇ ਕਿ ਰੋਡ ਖੋਲੋ, ਇਹਨਾਂ ਬੈਰੀਕੇਡਾਂ ਨੂੰ ਚੱਕੋ, ਤਾਂ ਉਹਦੇ ਖਿਲਾਫ ਉਹ ਸੁਪਰੀਮ ਕੋਰਟ ਚਲੇ ਜਾਂਦੇ ਨੇ ਔਰ ਸੁਪਰੀਮ ਕੋਰਟ ਜਾ ਕੇ ਅੱਜ ਵੀ ਉਹ ਬੈਰੀਕੇਡ ਨੂੰ ਅਸੀਂ ਕਹਿ ਰਹੇ, ਯਾਰ, ਜਦੋਂ ਸੁਪਰੀਮ ਕੋਰਟ ਨੇ ਕਹਿਦਾ ਬੈਰੀਕੇਡ ਖੋਲੋ, ਹਾਈ ਕੋਰਟ ਨੇ ਕਹਿਦਾ ਬੈਰੀਕੇਡ ਖੋਲੋ, ਤੁਸੀਂ ਕਿਉਂ ਨਹੀਂ ਖੋਲਦੇ?
ਬਸ ਬਸ।
ਉਹਨੂੰ ਖੋਲੋ। ਔਰ ਉਹਨੂੰ ਖੋਲਣ ਲਈ ਹਜੇ ਵੀ ਉਹ ਮਤਲਬ ਉਹਨਾਂ ਦੀ ਸੀਰੀਅਸਨੈਸ ਨਜ਼ਰ ਨਹੀਂ ਆ ਰਹੀ।
ਆਈਡੀ ਸੀ ਕਰ ਬੁਲੰਦ ਕੀ ਕਰ ਰਿਹਾ?
ਤੋ ਸਾਡਾ ਮਤਲਬ ਇਹ ਹੈ ਕਿ ਉਹਨੂੰ ਖੋਲਣਾ ਚਾਹੀਦਾ। ਸਾਡਾ ਕੋਈ ਦਿੱਕਤ ਨਹੀਂ, ਸਾਡੇ ਵੱਲੋਂ ਬਿਲਕੁਲ ਬੈਰੀਕੇਡਾਂ ਤੱਕ ਵਹੀਕਲ ਜਾਂਦੇ ਨੇ, ਵਹੀਕਲ ਆਉਂਦੇ ਨੇ, ਕੋਈ ਦਿੱਕਤ ਨਹੀਂ ਹੈ। ਸਾਡਾ ਪਹਿਲਾਂ ਵੀ ਖੁੱਲ੍ਹਾ ਸੀ, ਹੁਣ ਵੀ ਖੁੱਲ੍ਹਾ ਰੱਖਣਾ ਚਾਹੁੰਦੇ ਹਾਂ, ਰੋਡ ਸਾਡੇ ਵੱਲੋਂ ਖੁੱਲ੍ਹਾ ਹੈ। ਹਾਂ, ਇਹ ਖੋਲ੍ਹਣ ਤਾਂ ਕਿ ਸਾਡੇ ਜਿਹੜੇ ਮੁੱਦੇ ਨੇ ਸੋ ਲੋਕਾਂ ਨੂੰ ਵੀ ਸਹੂਲਤ ਹੋਵੇ, ਸਾਡਾ ਵੀ ਇੱਥੋਂ ਮਤਲਬ ਮੋਰਚਾ ਲੈ ਕੇ ਅਸੀਂ ਆਪਦਾ ਜਿੱਥੇ ਸਾਡੀ ਮੰਗ ਆ, ਜਿਹਦੇ ਨਾਲ ਜੁੜੀ ਵੀ ਆ ਮੰਗ, ਅਸੀਂ ਉਹ ਆਪਦੀ ਮੰਗ ਦਿੱਲੀ ਜਾ ਕੇ ਰੱਖ ਸਕੀਏ। ਕਿਉਂ? ਕਿਉਂਕਿ ਦੇਖੋ, ਸਾਨੂੰ ਇੱਥੇ ਅੱਜ ਬੈਠਿਆਂ ਨੂੰ ਅਠਾਰਾਂ ਫਰਵਰੀ ਤੋਂ ਬਾਅਦ ਅੱਜ ਇੱਕੀ ਅਗਸਤ ਹੈ, ਅਠਾਰਾਂ ਫਰਵਰੀ ਤੋਂ ਇੱਕੀ ਅਗਸਤ ਤੱਕ ਦਿੱਲੀ ਗਵਰਨਮੈਂਟ ਨੇ, ਸੈਂਟਰ ਗਵਰਨਮੈਂਟ ਨੇ ਸਾਡੇ ਨਾਲ ਗੱਲ ਕਰਨ ਦੀ ਲੋੜ ਨਹੀਂ ਸਮਝੀ।
ਬਸ ਠੀਕ ਹੈ, ਠੀਕ ਹੈ।
ਤਾਂ ਇਹਦਾ ਮਤਲਬ ਸਾਡੀ ਮੰਗ ਆ ਜਿਹੜੀ ਉਹ ਦਿੱਲੀ ਨਾਲ ਰਿਲੇਟਡ ਹੈ, ਤਾਂ ਇੱਥੇ ਸਾਡੀ ਕੋਈ ਗੱਲ ਸੁਣਵਾਈ ਨਹੀਂ ਹੋ ਰਹੀ, ਤਾਂ ਫਿਰ ਸਾਨੂੰ ਦਿੱਲੀ ਜਾਣਾ ਪਏਗਾ। ਸੋ ਇਸ ਕਰਕੇ ਅਸੀਂ ਆਪਦੇ ਮਤਲਬ ਦਿੱਲੀ ਜਾਵਾਂਗੇ। ਅਗਰ ਖੁੱਲ੍ਹਦੀ ਹੈ ਤਾਂ ਬਹੁਤ ਵਧੀਆ ਗੱਲ ਹੈ, ਬੜੀ ਖੁਸ਼ੀ।
ਅੱਜ ਮੀਟਿੰਗ ਹੈ ਤੁਹਾਡੀ, ਕੀ ਗੱਲਬਾਤ ਹੋਏਗੀ, ਸਿੱਟਾ ਨਿਕਲੇਗਾ ਕੁਝ, ਕੀ ਲੱਗਦਾ?
ਨਹੀਂ, ਮੈਂ ਇਹੀ ਤਾਂ ਮੈਂ ਦੱਸ ਕੇ ਤੇ ਸਾਰੀ ਹੁਣ ਗੱਲ ਹੀ ਇਹ ਦੱਸ ਕੇ ਹਟਿਆ ਕਿ ਮੀਟਿੰਗ ਦੇ ਵਿੱਚ ਉਹਨਾਂ ਨੇ ਆਪਦਾ ਪੱਖ ਰੱਖਿਆ ਹੈ ਕਿ ਪੰਜਾਬ ਆਪਣਾ ਸੁਪਰੀਮ ਕੋਰਟ ਦਾ ਆਦੇਸ਼ ਹੈ, ਅਸੀਂ ਉਹਦੇ ਵਿੱਚ ਗੱਲ ਦੱਸ ਦਿੱਤੀ ਆਪਦੀ ਕਿ ਸਾਡੀ ਮਤਲਬ ਸਾਡੇ ਵੱਲੋਂ ਕੋਈ ਸੜਕ ਨਹੀਂ ਰੋਕੀ ਗਈ ਔਰ ਉਹ ਉਸ ਦੇ ਸੜਕਾਂ ਰੋਕੀਆਂ ਗਈਆਂ ਹਰਿਆਣਾ ਗਵਰਨਮੈਂਟ ਵੱਲੋਂ।
ਠੀਕ ਹੈ ਜੀ, ਬਸ।
ਬੜੀ ਮਤਲਬ ਉਹ ਮੰਦਭਾਗੀ ਇਹ ਗੱਲ ਹੈ ਹਰਿਆਣਾ ਗਵਰਨਮੈਂਟ ਵੱਲੋਂ। ਨਾਲ ਦੀ ਨਾਲ ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਇਹ ਗੱਲ ਕਹਿਣੀ ਚਾਹੂੰਗਾ ਕਿ ਦੇਖੋ, ਸਾਡੇ ਦੇਸ਼ ਦੇ ਅੰਦਰ ਇਹ ਗੱਲ ਜ਼ਰੂਰ ਕਹੀ ਜਾਂਦੀ ਹੈ, ਬੇਟੀ ਨੂੰ ਪੜ੍ਹਾਓ, ਬੇਟੀ ਬਚਾਓ, ਬੇਟੀ ਪੜ੍ਹਾਓ, ਇਹ ਗੱਲਾਂ ਆਉਂਦੀਆਂ ਨੇ, ਲੇਕਿਨ ਬੇਟੀਆਂ ਮਹਿਫੂਜ਼ ਨਹੀਂ।
ਯਾਰ ਬੁਲੰਦ, ਆਈਡੀ ਚੱਕੀ ਰੱਖ।
ਪਿੱਛੇ ਆਪਾਂ ਪਟਿਆਲੇ 'ਚ ਹੀ ਦੇਖਿਆ ਬੇਟੀ ਨਾਲ ਕੀ ਕੁਝ ਹੋਇਆ। ਇਸੇ ਤਰ੍ਹਾਂ ਫਿਰ ਬਾਅਦ ਦੇ ਵਿੱਚ ਹੁਣ ਜਾ ਕੇ ਕਲਕੱਤਾ 'ਚ ਹੋਇਆ, ਇੱਕ ਡਾਕਟਰ ਜਿਹਨੇ ਦਿਨ ਰਾਤ ਲੋਕਾਂ ਦੀ ਜਾਨ ਬਚਾਉਣ ਲਈ ਲਾਈ ਜਾਨ ਲਾ ਰਹੀ ਹੈ ਔਰ ਉਹਦੀ ਜਾਨ, ਉਹਦੀ ਇੱਜ਼ਤ ਨੂੰ ਲੁੱਟ ਕੇ, ਉਹਦੀ ਇੱਜ਼ਤ ਨੂੰ ਬਰਬਾਦ ਕਰਕੇ, ਤਾਰ-ਤਾਰ ਕਰਕੇ ਬਾਅਦ ਦੇ ਵਿੱਚ ਉਹਦੀ ਜਾਨ ਲੈ ਲੈਣੀ, ਇਹ ਮੈਂ ਕਹੂੰਗਾ ਕਿ ਪੂਰੇ ਭਾਰਤ ਲਈ, ਇਕੱਲੇ ਉਹਨੂੰ ਉਸ ਲੜਕੀ ਲਈ ਨਹੀਂ ਹੈ, ਇਹ ਪੂਰੇ ਭਾਰਤ ਲਈ ਸ਼ਰਮ ਵਾਲੀ ਗੱਲ ਹੈ ਤੇ ਪੂਰੇ ਭਾਰਤ ਦੇ ਲੋਕਾਂ ਨੂੰ ਇਕਜੁੱਟ ਹੋ ਕੇ ਇਹਦੇ ਇਹਦੇ ਖਿਲਾਫ ਆਵਾਜ਼ ਚੁੱਕਣੀ ਚਾਹੀਦੀ ਹੈ ਔਰ ਉਹਨਾਂ ਬੇਟੀਆਂ ਦੀ ਦੀ ਸਾਨੂੰ ਸਹਾਰਾ ਬਣਨਾ ਪੈਣਾ ਔਰ ਬਣਨਾ ਚਾਹੀਦਾ ਜਿਨ੍ਹਾਂ ਨਾਲ ਅਜਿਹਾ ਕੁਝ ਹੁੰਦਾ। ਧੰਨਵਾਦ।
ਡੱਲੇਵਾਲ ਸਾਹਿਬ, ਦੁਬਾਰਾ ਮੀਟਿੰਗ ਹੋ ਸਕਦੀ ਹੈ ਹੁਣ?
ਦੇਖੋ, ਉਹਨਾਂ ਨੇ ਕਿਹਾ ਕਿ ਦੁਬਾਰਾ ਮੀਟਿੰਗ ਕਰਾਂਗੇ, ਇਹ ਉਹਨਾਂ ਤੇ ਡਿਪੈਂਡ ਕਰਦਾ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਕਦੋਂ ਕਰਦੇ ਨੇ।
ਠੀਕ ਹੈ।
Thank
ਡੱਲੇਵਾਲ ਸਾਹਿਬ, ਅ, ਹਰਿਆਣਾ ਜਿਹੜੀ ਪ੍ਰਸ਼ਾਸਨ ਹੈਗਾ, ਤੁਹਾਨੂੰ ਲੱਗਦਾ ਕੋਰਟ ਦੀਆਂ ਸਿੱਧੀਆਂ ਤੇ ਸਿੱਧੀਆਂ ਆਦੇਸ਼ਾਂ ਦੀਆਂ ਧੱਜੀਆਂ ਉਡਾ ਰਹੀਆਂ?
ਨਹੀਂ, ਇੱਕ ਵਾਰੀ ਨਹੀਂ ਉੱਠੀਆਂ, ਇਹ ਤਾਂ ਬਹੁਤ ਵਾਰੀ ਉੱਠੀਆਂ ਨੇ।
ਤੁਸੀਂ ਦੇਖਿਆ ਹੋਵੇਗਾ, ਇੱਕ ਵਾਰੀ ਪੰਜਾਬ ਆਪਣਾ ਸੌਰੀ ਸੁਪਰੀਮ ਕੋਰਟ ਨੇ ਪੰਜਾਬ ਗਵਰਨਮੈਂਟ ਨੂੰ, ਹਰਿਆਣਾ ਗਵਰਨਮੈਂਟ ਨੂੰ ਤੇ ਯੂਪੀ ਗਵਰਨਮੈਂਟ ਨੂੰ ਆਦੇਸ਼ ਦਿੱਤਾ ਸੀਗਾ ਕਿ ਕਿਸਾਨਾਂ ਨੂੰ ਪਰਾਲੀ ਸਾੜਨ ਤੋਂ ਰੋਕਣ ਲਈ ਇਹਨਾਂ ਨੂੰ ਸੌ ਰੁਪਏ ਪ੍ਰਤੀ ਕੁਇੰਟਲ ਇਨਸੈਂਟਿਵ ਦਿਓ।
ਕਰਨੀ ਵਨ ਟੂ ਵਨ ਕੁਲਵਿੰਦਰ, ਕਰਨੀ ਕਰਨੀ ਵਨ ਟੂ ਵਨ।
ਇਹ ਕਿਹਾ ਸੀ। ਨਾ ਪੰਜਾਬ ਸਰਕਾਰ ਨੇ ਦਿੱਤਾ, ਨਾ ਹਰਿਆਣਾ ਨੇ ਦਿੱਤਾ ਤੇ ਨਾ ਯੂਪੀ ਸਰਕਾਰ ਨੇ ਦਿੱਤਾ।
ਆਈਡੀ ਸੀ ਵਨ ਯਾਰ ਬਲਵੰਤ।
ਉਲਟਾ ਕਿਸਾਨਾਂ ਦੇ ਮੁਕੱਦਮੇ ਦਰਜ ਕੀਤੇ। ਤੇ ਯਾਰ ਕਿਸਾਨ ਵਿਚਾਰਾ ਮਤਲਬ ਅਣਸੰਗਠਿਤ ਹੈ, ਅਨਐਜੂਕੇਟ ਹੈ, ਇਹਦੇ ਤੇ ਹਰ ਤਰ੍ਹਾਂ ਦਾ ਮਤਲਬ ਹਰ ਪਾਸਿਓਂ ਵਾਰ ਕਿਸਾਨੀ ਤੇ ਹੁੰਦਾ।
ਪੰਜਾਬ ਗਵਰਨਮੈਂਟ ਨੂੰ ਕਿਵੇਂ ਦੇਖਦੇ ਹੋ ਜੀ, ਕੀ ਸਾਥ ਦੇ ਰਹੀ ਹੈ ਕਿਸ ਤਰ੍ਹਾਂ ਦੀਆਂ?
ਇਹਨੇ ਸਾਥ ਕਦੇ ਸਰਕਾਰਾਂ ਤੋਂ ਸਾਥਾਂ ਦੀ ਉਮੀਦ ਨਹੀਂ ਕੀਤੀ ਜਾਂਦੀ ਹੁੰਦੀ। ਸਰਕਾਰ ਕਿੱਥੇ ਸਾਥ ਦੇ ਰਹੀ? ਜੇ ਸਰਕਾਰ ਸਾਥ ਦੇ ਰਹੀ ਹੁੰਦੀ, ਜਿਸ ਦਿਨ ਸਾਡਾ ਸ਼ੁਭਕਰਨ ਸ਼ਹੀਦ ਕੀਤਾ ਹੈ, ਸਰਕਾਰ ਨੇ ਕਿਉਂ ਨਹੀਂ ਮੁਕੱਦਮਾ ਦਰਜ ਕੀਤਾ ਜੀ? ਜੇ ਸਰਕਾਰ ਸਾਥ ਦੇ ਰਹੀ ਹੁੰਦੀ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਹਰਿਆਣਾ ਗਵਰਨਮੈਂਟ ਵੱਲੋਂ ਸਾਡੇ ਤੇ ਗੋਲੇ ਸਿੱਟੇ ਗਏ ਔਰ ਉੱਥੇ ਮਤਲਬ ਡਰੋਨ 'ਚ ਭੇਜ ਭੇਜ ਕੇ ਗੋਲੇ ਸਿੱਟੇ ਗਏ, ਸਾਡੇ ਟਰੈਕਟਰ ਸਾਡੇ ਮੋਰਚੇ 'ਚ ਆ ਕੇ ਤੋੜੇ ਗਏ, ਅੱਜ ਤੱਕ ਪੰਜਾਬ ਗਵਰਨਮੈਂਟ ਚੁੱਪ ਬੈਠੀ ਹੈ ਤੇ ਕੀਤਾ ਕੱਖ ਨਹੀਂਗਾ। ਤੈਨੂੰ ਕਿਵੇਂ ਮੰਨਾਂਗੇ ਕਿ ਪੰਜਾਬ ਗਵਰਨਮੈਂਟ ਕਿਸਾਨਾਂ ਦੀ ਸਪੋਰਟ ਕਰ ਰਹੀ ਹੈ?